ਪੰਜਾਬ ਸਰਕਾਰ ਵੱਲੋਂ ਮਨਾਏ ਜਾ ਰਹੇ ਰੋਡ ਸੇਫਟੀ ਡੇ ਅਧੀਨ ਅੱਜ ਬਰੇਟਾ ਦੀ ਟਰੱਕ ਯੂਨੀਅਨ ਵਿਖੇ ਟ੍ਰੈਫਿਕ ਐਜੂਕੇਸ਼ਨ ਸੈੱਲ ਮਾਨਸਾ ਦੇ ਹਵਲਦਾਰ ਮਲਵਿੰਦਰ ਸਿੰਘ ਵੱਲੋਂ ਟਰੱਕ ਯੂਨੀਅਨ ਵਿਖੇ ਡਰਾਈਵਰਾਂ ਤੇ ਆਪਰੇਟਰਾਂ ਨਾਲ ਇੱਕ ਸੈਮੀਨਾਰ ਕਰਕੇ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਨਿਯਮਾਂ ਅਨੁਸਾਰ ਅਮਲ ਕਰਦੇ ਹੋਏ ਕੰਮ ਕਰਨ ਲਈ ਪ੍ਰੇਰਿਤ ਕਰਦਿਆਂ ਕਿਹਾ ਕਿ ਟਰੱਕ ਚਲਾਉਣ ਸਮੇਂ ਸਪੀਡ ਦੀ ਲਿਮਟ ਅਤੇ ਓਵਰਲੋਡਿੰਗ ਦਾ ਧਿਆਨ ਰੱਖਿਆ ਜਾਵੇ ਤੇ ਸ਼ਰਾਬ ਪੀ ਕੇ ਤੇ ਹੋਰ ਨਸ਼ਾ ਕਰਕੇ ਵਾਹਨ ਚਲਾਉਣ ਤੋਂ ਗੁਰੇਜ਼ ਕੀਤਾ ਜਾਵੇ।
ਕੱਲ ਐਜੂਕੇਸ਼ਨ ਦੇ ਹੌਲਦਾਰ ਮਲਵਿੰਦਰ ਸਿੰਘ ਨਾਲ ਗੱਲਬਾਤ ਕਰਦੇ ਹਾਂ। ਅੱਜ ਡਰਾਈਵਰਾਂ ਨੂੰ ਤੁਸੀਂ ਕੀ ਸੰਦੇਸ਼ ਦਿੱਤਾ ਜੀ ਟ੍ਰੈਫਿਕ ਸੰਬੰਧੀ?
ਹਾਂਜੀ, ਅਸੀਂ ਟ੍ਰੈਫਿਕ ਐਜੂਕੇਸ਼ਨ ਸੈੱਲ ਮਾਨਸਾ ਵੱਲੋਂ ਸਪੈਸ਼ਲ ਅੱਜ ਇੱਥੇ ਜਿਹੜਾ ਹੈ ਬਰੇਟਾ ਟਰੱਕ ਯੂਨੀਅਨ ਦੇ ਆਪਰੇਟਰਾਂ ਨਾਲ, ਡਰਾਈਵਰਾਂ ਨਾਲ ਤੇ ਜਿਹੜਾ ਸਟਾਫ ਉਹਦੇ ਨਾਲ ਅੱਜ ਜਿਹੜੀ ਮੀਟਿੰਗ ਸੀ, ਇਹ ਸੈਮੀਨਾਰ ਸੀ, ਉਹ ਇਹ ਸੀ ਵੀ ਜਿਹੜਾ ਰੋਡ ਸੇਫਟੀ ਡੇ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ, ਉਹਦੇ ਜਿਹੜੇ ਨਿਯਮ ਨੇ, ਟ੍ਰੈਫਿਕ ਦੇ ਰੂਲ ਨੇ ਤੇ ਆਉਣ ਜਾਣ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਹੈ, ਉਹ ਇਹਨਾਂ ਨੂੰ ਅੱਜ ਜਿੰਨੇ ਵੀ ਡਰਾਈਵਰ ਸੀ ਸਾਰਿਆਂ ਨੂੰ ਟ੍ਰੈਫਿਕ ਦੇ ਰੂਲਾਂ ਬਾਰੇ ਦੱਸਿਆ ਤੇ ਜਿਹੜੀਆਂ ਰੋਡ ਰੋਡਾਂ ਦੇ ਉੱਤੇ ਅਚਾਨਕ ਮੌਤਾਂ ਹੋ ਰਹੀਆਂ ਹੋ ਰਹੀਆਂ ਨੇ, ਐਕਸੀਡੈਂਟ ਹੋ ਰਹੇ ਨੇ, ਉਹਨਾਂ ਨੂੰ ਰੋਕਣ ਲਈ ਇਹਨਾਂ ਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਜਿੰਨੇ ਪੰਜਾਬ ਸਰਕਾਰ ਦੇ ਰੂਲ ਨੇ, ਟ੍ਰੈਫਿਕ ਰੂਲ ਨੇ, ਇਹਨਾਂ ਨੂੰ ਫੋਲੋ ਕਰੋ। ਇਹਨਾਂ ਜਦੋਂ ਟਰੱਕ ਚਲਾਉਂਦੇ ਹੋ, ਉਹਨਾਂ ਦਾ ਟਰੱਕ ਚਲਾਉਣ ਸਮੇਂ ਧਿਆਨ ਰੱਖੋ, ਜਿਹੜੀ ਸਪੀਡ ਹੈ ਤੇ ਉਹਦਾ ਓਵਰਲੋਡ ਹੈ, ਰੋਂਗ ਸਾਈਡ ਹੈ ਤੇ ਜਿਹੜੀ ਸ਼ਾਮ ਨੂੰ ਕੋਈ ਡਰਿੰਕ ਕਰਕੇ ਡਰਾਈਵ ਕਰਦੇ ਨੇ ਵੀ ਉਹ ਤੋਂ ਗੁਰੇਜ਼ ਕਰੋ, ਤਾਂ ਕਿ ਜਿਹੜੇ ਰੋਡਾਂ ਦੇ ਉੱਤੇ ਐਕਸੀਡੈਂਟ, ਕੀਮਤੀ ਜਾਨਾਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਬਚ- ਰੋਕਿਆ ਜਾ ਸਕੇ ਐਕਸੀਡੈਂਟਾਂ ਨੂੰ ਤੇ ਜਿਹੜੀਆਂ ਕੀਮਤੀ ਜਾਨਾਂ ਨੇ ਉਹ ਬਚ ਸਕਣ।
ਠੀਕ ਹੈ ਜੀ।
ਹਾਂਜੀ।